ਬੱਚਿਆਂ ਨੂੰ ਸਾਰੇ ਕੰਮ ਸਿਖਾਣੇ ਚਾਹੀਦੇ, ਜਿਵੇਂ ਕਿ ਅਸੀਂ ਸਿਖਾ ਰਹੇ ਹਾਂ। ਪਰਨੀਤ ਨੂੰ ਨਾ ਸਾਰੇ ਕੰਮ ਕਰਨੇ ਆਉਂਦੇ। ਪਰਨੀਤ ਚਾਹ ਬਣਾ ਲੈਂਦਾ, ਮੈਗੀ ਬਣਾ ਲੈਂਦਾ ਏ, ਰੋਟੀਆਂ ਨਹੀਂ ਪਕਾਉਣੀਆਂ ਆਉਂਦੀਆਂ ਬਸ, ਹਨਾ ਪਰਨੀਤ?
ਬਸ।
ਕਿ ਆਉਂਦੀਆਂ ਨੇ? ਤੇ ਪੋਚੇ ਦੇਖੋ, ਪਰਨੀਤ ਐਨ ਚੰਗੀ ਤਰ੍ਹਾਂ ਲਾ ਰਿਹਾ ਪੂਰੀ ਰੀਝ ਦੇ ਨਾਲ, ਐ ਨਹੀਂ ਹੈਗਾ ਕਿ ਟਾਈਮ ਪਾਸ ਕਰ ਰਿਹਾ ਏ। ਤੇ ਪੂਰੀ ਹੈਲਪ ਕਰਵਾ ਰਿਹਾ ਨਾਲ। ਉਧਰ ਦਮਨ ਵੀ ਹੈਲਪ ਕਰਵਾ ਰਹੀ ਹੈ, ਪਰਨੀਤ ਵੀ ਕੰਮ ਕਰ ਰਿਹਾ ਤੇ ਫਤਿਹ ਸਿੰਘ ਬੈਠਾ ਚਿੱਲ ਮਾਰ ਰਿਹਾ। ਫਤਿਹ ਸਿੰਘ ਨੇ ਜਿਹੜੀ ਆਪਣੀ ਹੈਲਪ ਕਰਵਾਉਣੀ ਸੀਗੀ, ਉਹ ਕਰਤੀ ਫਤਿਹ ਨੇ ਤੇ ਮੈਂ ਕੱਟ ਰਹੀ ਹਾਂ ਸਬਜ਼ੀ। ਅੱਜ ਅਸੀਂ ਬਣਾਉਣੀ ਆ ਭਿੰਡੀਆਂ। ਹਾਂਜੀ, ਦੱਸੋ। ਪਰਨੀਤ ਨੇ ਕੁਝ ਖਾਸ ਕਹਿਣਾ। ਪਰਨੀਤ ਮੈਨੂੰ ਸਪੈਸ਼ਲ ਕਹਿੰਦਾ, ਮਾਸੀ ਇੱਕ ਮਿੰਟ ਕੈਮਰਾ ਔਨ ਕਰਿਓ। ਬੋਲ।
ਜੇ ਸੱਚ ਦਿੱਤਾ ਮਾਂ ਨਾ, ਜੇ ਮੈਂ ਦੱਸ ਦਿੱਤਾ ਮਾਂ ਨੂੰ ਸੱਚ, ਮੇਰੀ ਮਾਂ ਕਹੂ, ਪੁੱਤ ਅੱਗ ਲੱਗੇ ਐਸੀਆਂ ਕਮਾਈਆਂ।
ਇਹ ਦਮੂ, ਕਿਹੜਾ ਸੀ ਗਾਣਾ ਉਹ?
ਜੇ ਮੈਂ ਸੱਚ ਦੱਸ ਦਿੱਤਾ, ਮਾਂ ਨੇ ਆਖਣਾ ਕਿ ਪੁੱਤ ਅੱਗ ਲੱਗੇ ਐਸੀਆਂ ਕਮਾਈਆਂ।
ਪੁੱਤ ਤੇ ਗਾਂ ਕੋਲੇ ਦੀ ਖਾਨ ਚ ਤੇ ਕੰਮ ਕਰਨਾ। ਅਮਨ ਅੱਜ ਲੱਗੀ ਕਹਿਣ ਡਿਆ ਈ। ਪੋਚਾ ਲਾਉਣ ਡਿਆ ਤੇ ਆਏ ਮੇਰਾ ਸਰਦਾਰ ਲੁੱਕ ਗਿਆ ਆਏ। ਇੱਧਰ ਅਮਨ ਲਾ ਰਹੀ ਹੈ ਝਾੜੂ ਤੇ ਆ ਗੁੱਤ ਬਟਨ ਤੇ ਲੈ ਕਿੱਥੇ ਸਿੱਟੇ ਨੇ।
ਪਰ ਚੱਕ ਲਓ ਦੋਨੇ।
ਫਤਿਹ, ਚੱਕ ਪੁੱਤ।
ਇਹ ਤਾਂ ਕੋਈ ਕਹਿਣਾ ਨਹੀਂ ਹੈਗਾ।
ਕੀ? ਨਹੀਂ, ਉਹ ਕੰਮ ਕਰਕੇ ਆਇਆ ਅੰਦਰੋਂ।
ਕੀ ਕਰਕੇ ਆਇਆ?
ਉਹ ਵੀ ਹੈਲਪ ਕਰਾ ਕੇ ਆਇਆ ਨਾਲ ਸਾਰੀ।
ਲੱਤਾਂ ਹੀ ਮਾਰ ਕੇ ਆਇਆ ਰੂਮ ਚ ਬਸ।
ਪਰਨੀਤ ਤੇ ਸੀਰੀਅਸ ਲੈ ਗਿਆ ਗਾਣੇ ਨੂੰ ਤੇ ਉਹਨੂੰ। ਹੈਂ?
ਅੰਮਾ, ਪੋਚਾ ਖਰਾਬ ਹੋ ਰਿਹਾ ਯਾਰ।
ਨਹੀਂ ਲੱਗ ਜਾਂਦਾ, ਨਹੀਂ ਤਾਂ ਵਧੀਆ ਲੱਗਦਾ ਹੈ। ਤੂੰ ਲਾ ਤੇ ਸਹੀ।
ਉੱਥੇ ਰੱਖ ਲਿਆ ਮੈਂ।
ਕੀ?
ਪੋਚਾ।
ਹੈ, ਗਰਮੀ ਨੇ ਧੁੱਕੀ ਕੱਢੀ ਪਈ ਹੈ ਯਾਰ ਸੱਚੀ। ਹਾਂਜੀ, ਸਾਈਕਲ ਚਲਾਉਣਾ? ਕੋਈ ਗੱਲ ਨਹੀਂ। ਦਮੂ ਦੀਦੀ ਕਿੱਥੇ? ਦਮੂ ਦੀਦੀ ਨੂੰ ਕਹੋ। ਦਮਨ, ਅੱਛਾ। ਫੁਕਰੀ ਜ਼ਿਆਦਾ ਵੱਡੀ ਨਹੀਂ ਵੱਜ ਰਹੀ ਕੋਈ ਭਾਜੀ ਸਾਹਮਣੇ? ਫੁਕਰੀ ਇਹ ਵੱਜ ਰਹੀ ਕਿ ਅਮਨ ਕਹਿੰਦੀ ਮੇਰੇ ਤੋਂ ਬਿਨਾਂ ਪੁੱਛੇ ਘਰੋਂ ਕੋਈ ਤੁਰਦਾ ਨਹੀਂ।
ਸਹੀ ਗੱਲ ਹੈ ਜੀ, ਕੋਈ ਸ਼ੱਕ
ਵਾਹ ਵਾਹ, ਭਾਜੀ ਇਹਨੂੰ ਐ ਪੁੱਛੋ ਵੀ ਤੈਨੂੰ ਲੈ ਕੇ ਕਿਉਂ ਨਹੀਂ ਗਏ ਅੱਜ?
ਭਾਜੀ ਤਾਂ ਕਹਿਣ ਲੱਗੇ ਟਿਮ ਹੋਰਟਨ ਦੀ ਕਾਫੀ ਪੀ ਲਈ। ਮੈਂ ਤਾਂ ਗਈ ਨਹੀਂ, ਕਰ ਤੁਹਾਡੀ ਫੋਟੋ ਆਈ। ਮੈਂ
ਅੱਛਾ। ਭਾਜੀ ਨੇ ਕਿੱਥੋਂ ਵੇਖ ਲਈ ਫੋਟੋ?
ਭਾਜੀ ਨੇ ਪਤਾ ਨਹੀਂ ਕਿੱਥੋਂ ਵੇਖ ਲਈ।
ਭਾਜੀ, ਦੁਕਾਨਦਾਰੀ ਚਲਾਣੀ ਕਿ ਇੱਧਰ ਹੀ ਧਿਆਨ ਰਹਿੰਦਾ?
ਭਾਈ, ਤੁਸੀਂ ਸਟੇਟਸ ਘੱਟ ਚੈੱਕ ਕਰਿਆ ਕਰੋ, ਕੰਮ ਤੇ ਧਿਆਨ ਰੱਖਿਆ ਕਰੋ।
ਹਾਂ, ਕਿਤੇ ਹੋਰ ਆਪਣਾ ਸਟੇਟਸ ਨਾ ਡਾਊਨ ਕਰ ਲਿਓ ਸਾਡਾ ਸਟੇਟਸ ਵੇਂਹਦੇ ਵੇਂਹਦੇ।
ਤੇ ਮੈਂ ਕਹਿੰਦੀ ਸੀ, ਇਹ ਸੂਟ ਮੈਚਿੰਗ ਨਹੀਂ ਚਾਹੀਦਾ, ਇੱਕ ਆਲ ਓਵਰ ਚਾਹੀਦਾ ਆਪਾਂ ਨੂੰ ਇਹ ਵਾਲਾ।
ਤੇ ਗਰਮੀ ਯਾਰ, ਕੱਲ੍ਹ ਕਹਿੰਦੇ 48 ਹੋ ਜਾਣਾ ਆ, ਪਤਾ ਨਹੀਂ ਹੋਣਾ ਕਿ ਨਹੀਂ ਹੋਣਾ, ਚਲੋ ਅੱਡ ਗੱਲ ਹੈ, ਪਰ ਰੋਟੀਆਂ ਆਪਾਂ ਨੇ ਲਾਣੀਆਂ ਲਾਣੀਆਂ, ਚਾਹੇ 48 ਹੋ ਜਾਏ, ਚਾਹੇ 50 ਹੋ ਜਾਏ, ਚਾਹੇ 100 ਡਿਗਰੀ ਹੋ ਜਾਏ ਟੈਂਪਰੇਚਰ। इंडियन नारी का जो मेन काम है वो है रोटी बनाना, तो वो हम बनाएंगे ही बनाएंगे। ਸਬਜ਼ੀ ਬਣ ਗਈ ਇੱਧਰ ਭਿੰਡੀਆਂ ਦੀ ਤੇ ਮੈਂ ਇੱਧਰ ਫੁਲਕੇ ਬਣਾ ਰਹੀ ਹਾਂ। ਪਹਿਲਾਂ ਮੈਂ ਨਹਾਉਣ ਲੱਗੀ ਸੀਗੀ, ਫਿਰ ਮੈਂ ਸੋਚਿਆ ਚੱਲ ਫੁਲਕੇ ਬਣਾ ਕੇ ਤੇ ਫਿਰ ਨਹਾਨੀ ਆਂ।
ਤੇ ਉਦੋਂ ਬਾਅਦ ਅੱਜ ਦਮਨ ਕਹਿ ਰਹੀ ਕਿ ਮਾਸੀ, ਮੇਰੇ ਨਾਲ ਕੰਮ ਕਰਵਾ ਦਿਓ ਮੇਰਾ ਹੋਮਵਰਕ। ਫਿਰ ਮੈਂ ਉਹਨੂੰ ਪ੍ਰੋਮਿਸ ਕੀਤਾ ਕਿ ਬੇਟੇ, ਤੇਰਾ ਰਾਤ ਮੈਂ 12 ਵਜੇ ਤੱਕ, ਮਤਲਬ ਮੇਰੇ ਤੋਂ ਜਿੰਨਾ ਹੋ ਗਿਆ ਮੈਂ ਕਰ ਦੂੰਗੀ, ਤੇ ਬਾਕੀ ਦੇਖਦੇ ਆ, ਮੈਂ ਕੱਲ੍ਹ ਫਿਰ ਸਕੂਲ ਲੈ ਕੇ ਜਾਊਂਗੀ ਤੇ ਥੋੜ੍ਹਾ ਜਿਹਾ ਨਾਲ ਅਗਰ ਇਨ ਬਿਟਵੀਨ ਮੈਨੂੰ ਟਾਈਮ ਮਿਲਿਆ ਨਾ ਆਪਣੇ ਕੰਮ ਤੋਂ, ਫਿਰ ਮੈਂ ਕਰ ਦਾਂਗੀ। ਲੋ ਜੀ, ਆਪਾਂ ਬਣਾ ਕੇ ਰੋਟੀ ਪਾਣੀ ਹੋ ਗਏ ਵਿਹਲੇ, ਨਹਾ ਧੋ ਲਏ ਤੇ ਤੁਹਾਡੇ ਸਾਰਿਆਂ ਵਾਸਤੇ ਬਹੁਤ ਵੱਡੀ ਖੁਸ਼ਖਬਰੀ ਹੈ, ਠੀਕ ਹੈ। 1, 2, 3। ਨੀਤ, ਐਨੀ ਗੈਸ?
ਹਾਂ।
Any guess?
ਮਿਲ ਗਿਆ ਗੈਸ।
ਮਿਲ ਗਿਆ? ਨੀਤ, ਯੂ, ਫਤਿਹ, ਤੁਸੀਂ ਕੋਈ ਗੈਸ ਲਗਾਓ। ਫਤਿਹ, ਗੈਸ ਲਗਾਓ ਤੁਸੀਂ, ਕਿਹੜੀ ਵੱਡੀ ਖੁਸ਼ਖਬਰੀ ਹੈ? ਫਤਿਹ ਦੇਖੋ ਉੱਪਰੋਂ ਆਇਆ ਪਸੀਨਾ।
ਐਨੀਵਰਸਰੀ।
ਖੁਸ਼ਖਬਰੀ ਹੈਗੀ ਹੈ, ਦਮੂ ਸਾਡੇ ਨੇ ਟੀ-ਸ਼ਰਟ ਚੇਂਜ ਕਰ ਲਈ। ਓ ਵਾਓ, ਦਮੂ ਸਾਡਾ ਨਹਾਤਾ ਅੱਜ ਪੂਰੇ ਮਹੀਨੇ ਬਾਅਦ।
ਹਫ਼ਤੇ ਬਾਅਦ।
ਹਫ਼ਤੇ ਬਾਅਦ ਨਹਾਤਾ? ਓ, ਪੂਰੇ ਹਫ਼ਤੇ ਬਾਅਦ ਦਮੂ ਨਹਾਤਾ ਤੇ ਦੇਖੋ ਸਟਿਲ ਵਿਚਾਰਾ ਕੰਮ ਕਰ ਰਿਹਾ, ਦਿਮਾਗ ਫੜ ਕੇ ਬੈਠਾ ਹੈ, ਕਿਉਂਕਿ ਜਿਹੜੇ ਦਿਮਾਗ ਦੇ ਸੈਂਸਸ ਨੇ ਨਾ, ਉਹ ਉਹਨਾਂ ਤੱਕ ਮਤਲਬ ਉਹ ਨਹੀਂ ਹੋ ਰਿਹਾ ਕਿ ਦਮੂ ਨਹਾ ਕਿੱਦਾਂ ਲਿਆ, ਹਨਾ ਦਮੂ?
ਮੰਮਾ।
ਦਮੂ ਬੇਟੇ, ਕਿੱਦਾਂ ਦਾ ਲੱਗ ਰਿਹਾ ਤੁਹਾਨੂੰ? ਉਹ ਦੀਦੀ ਦੀ ਇੰਟਰਵਿਊ ਲਓ, ਕਿੱਦਾਂ ਦਾ ਲੱਗ ਰਿਹਾ ਤੁਹਾਨੂੰ?
ਇੱਕ ਦਿਨ ਨਹੀਂ ਨਹਾਤੀ, ਸਿਰਫ ਤੁਸੀਂ ਗਾਹ ਪਾਤਾ।
ਸਿਰਫ ਤੁਸੀਂ ਇੱਕ ਦਿਨ ਨਹਾਤੇ?
ਹਾਂ।
ਓ ਮਾਈ ਗੌਡ, ਤੁਹਾਨੂੰ ਕਿੱਦਾਂ ਦਾ ਫੀਲ ਹੋ ਰਿਹਾ ਅੱਜ?
ਮੈਨੂੰ ਉਵੇਂ ਹੀ ਹੋ ਰਿਹਾ ਜਿਵੇਂ ਹੁੰਦਾ।
ਐਵੇਂ ਲੱਗ ਰਿਹਾ ਵੀ ਅੱਜ ਦੁਨੀਆ ਤੇ ਆ ਗਏ ਅਸੀਂ? ਨਹੀਂ ਲੱਗ ਰਿਹਾ ਦੁਨੀਆ ਤੇ ਆ ਕੇ? ਤੁਸੀਂ ਫਿਰ ਇਹਦਾ ਮਤਲਬ ਮੋਟਰ ਚਲਾ ਕੇ ਨਹੀਂ ਨਹਾਏ ਹੋਵੋਗੇ, ਟੈਂਕੀ ਦੇ ਪਾਣੀ ਨਾਲ ਨਹਾਏ ਹੋਵੋਗੇ ਪੱਕਾ, ਹਨਾ ਪਰਨੀਤ?
ਚੰਗਾ ਮਾਸੀ।
ਸਹੀ ਕਿਹਾ ਨਾ ਮੈਂ? ਅਗਰ ਤੁਸੀਂ ਮੋਟਰ ਚਲਾ ਕੇ ਨਹਾਤੇ ਹੁੰਦੇ ਤੇ ਤੁਹਾਨੂੰ ਠੰਡੇ ਪਾਣੀ ਨਾਲ ਨਹਾਉਂਦੇ, ਸਿਰ 'ਚ ਪਾਣੀ ਪਾਉਂਦੇ ਇੱਥੇ ਇੱਥੇ, ਤੇ ਤੁਹਾਨੂੰ ਹੋਸ਼ ਆਉਂਦੀ।
ਸਿਰ 'ਚ ਪਾਣੀ ਪਾ ਕੇ ਆਈ, ਧੋ ਕੇ ਆਈ।
ਫਿਰ ਹੋਸ਼ ਨਹੀਂ ਆਈ?
ਮਾਸੀ, ਉਹ
ਵਾਹ ਜੀ ਵਾਹ।
ਨਹਾ ਕੇ ਮੈਨੂੰ ਨੀਂਦ ਆਉਂਦੀ ਹੁੰਦੀ ਹੈ।
ਨਹਾ ਕੇ ਨੀਂਦ ਆਉਂਦੀ ਹੈ? ਸੌਂ ਜਾ ਫਿਰ।
ਸੋਣਾ ਨਹੀਂ ਨਾ, ਪੜ੍ਹਨਾ ਹੈ।
ਤੇ ਰੋਟੀ ਨਹੀਂ ਖਾਣੀ?
ਖਾ ਲਾਂਗੇ ਰਾਤ ਨੂੰ।
ਠੀਕ ਹੈ। ਚਲੋ ਜੀ, ਮੈਂ ਜਾਨੀ ਹਾਂ ਛੱਤ ਤੇ, ਕਿਉਂਕਿ ਅਮਨ ਗਈ ਹੋਈ ਹੈ ਉੱਪਰ ਤੇ ਮੈਂ ਵੀ ਜਾਨੀ ਹਾਂ।
ਯਾਰ ਮਾਸੀ, ਏਸੀ ਲਾ ਦਿਓ।
ਅੱਛਾ ਜੀ।
ਏਸੀ ਤਾਂ ਲਾ ਦਿਓ ਯਾਰ।
ਇੰਨੀ ਗਰਮੀ ਹੋ ਰਹੀ ਹੈ ਯਾਰ ਮਾਸੀ, ਤੁਸੀਂ ਏਸੀ ਯਾਰ ਇੱਕ ਰੂਮ ਦਾ ਹੀ ਏਸੀ ਚੱਲ ਰਿਹਾ, ਦੋ ਤੇ ਚੱਲ ਰਿਹਾ, ਐਟਲੀਸਟ ਲਾਓ ਤੁਸੀਂ ਇਹ।
ਥੋੜੀ ਦੇਰ ਉਹਨੂੰ ਬੰਦ ਵੀ ਰਹਿਣ ਦੇ ਬੇਟੇ।
ਕਦੇ ਨਹੀਂ ਸਾਹ ਲੈਣ ਦਿੰਦੇ।
ਕੋਈ ਗੱਲ ਨਹੀਂ, ਲਾ।
ਤੈਨੂੰ ਕੀ ਹੋ ਰਿਹਾ ਹੈ?
ਤੈਨੂੰ ਕੀ ਮੰਮਾ ਲੈਣ ਕੋ ਤੇਰੇ?
ਤੈਨੂੰ
ਉਹ ਕਹਿੰਦੇ ਕੋਠੇ ਤੇ ਗਈ, ਹਵਾ ਤੇ ਆਉਣ ਨਹੀਂ ਡਈ। ਲੈ, ਇੱਧਰ ਤੇ ਕੰਮ ਹੋਣ ਡਿਆ ਏ। ਫਤਿਹ, ਇੱਧਰ ਆ ਜਾਓ ਪੁੱਤ ਤੁਸੀਂ ਵੀ। ਨੀਤ ਕਹਿੰਦਾ ਉੱਤੇ ਹੈ ਨਹੀਂ ਮੌਸਮ, ਠੀਕ ਹੈ ਯਾਰ।
ਵਧੀਆ ਮੌਸਮ ਹੈ।
ਹੋਰ ਚੱਲ ਰਹੀ ਹੈ ਹਵਾ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਮੈਨੂੰ ਵੀ ਲੱਗ ਰਿਹਾ।
ਪਾਣੀ ਹੈਗਾ ਨਾ ਮੇਰੇ ਚ ਜੱਗ, ਬਸ ਜੱਗ ਚ। ਹਾਂ। ਲੈ ਲੱਗ ਗਈ ਜੀਰੀ ਸਾਰੇ ਆਪਣੀ ਇੱਧਰ।
ਦੀਦੀ, ਦੁਪੱਟੇ ਦੱਸੋ ਤੁਸੀਂ ਮੈਨੂੰ, ਫੁੱਲ ਪਿਓਰ ਦੇ ਕਰਨੇ ਨੇ ਕਮਲ ਚਨੌਨ ਦੇ ਕਿ ਜਾਂ ਹਾਫ ਪਿਓਰ ਦੇ ਕਰਨੇ ਨੇ, ਮੈਨੂੰ ਇਹ ਦੱਸ ਦਿਓ ਕਿ ਜਾਂ ਮੈਂ ਜਿਹੜਾ ਫੈਬਰਿਕ ਹੈ ਸੂਟਾਂ ਦਾ ਉਹਦੇ ਅਕੋਰਡਿੰਗ ਹੀ ਦੁਪੱਟੇ ਲੈ ਲਾਂ, ਜਿਵੇਂ ਕਾਟਨ ਮਸਲੀਨ ਦੇ ਹੋ ਗਏ ਹਨਾ, ਤੇ ਆਪਣਾ ਟੈਬੀ ਦੇ ਹੋ ਗਏ, ਇਦਾਂ ਦੇ ਮੈਨੂੰ ਦੱਸ ਦਿਓ ਦੁਪੱਟੇ ਵੀ ਇਹ ਵਾਲੇ ਲਾ ਦਾਂ ਕਿ ਤੁਸੀਂ ਪਿਓਰ ਹੀ ਲਾਈਕ ਕਰਦੇ ਹੋ, ਕਮਲ ਚਨੌਨ ਹੀ ਲਾਈਕ ਕਰਦੇ ਹੋ।
ਅੰਮ੍ਰਿਤਪਾਲ ਸਿੰਘ।
ਅਮਨ ਬੈਨੇਵਾਲ।
ਮੈਂ
ਇਹ ਲਓ ਜੀ, ਸਾਡੇ ਦਮੂ ਦੀ ਨਵੀਂ ਲੁੱਕ ਦੇਖੋ। ਓ ਵਾਓ, ਬਹੁਤ ਸੋਹਣਾ ਲੱਗ ਰਿਹਾ ਦਮੂ।
Thank you.
ਇਹ ਦਮੂ ਨੇ ਨਿਊ ਸੂਟ ਬਣਵਾਇਆ ਹੈ।
ਯਾਰ, ਠੀਕ ਲੱਗ ਰਿਹਾ?
ਹਾਂ ਹਾਂ, ਸੋਹਣਾ ਲੱਗ ਰਿਹਾ।
ਢਿੱਡ ਵੱਡਾ ਲੱਗ ਰਿਹਾ ਸੂਟ।
ਲੈ, ਇੰਨਾ ਕਿੱਡਾ ਕੁ ਢਿੱਡ ਵੱਡਾ ਲੱਗ ਰਿਹਾ, ਕਹਿੰਦੀ ਢਿੱਡ ਵੱਡਾ। ਦਮੂ, ਤੁਹਾਡੀ ਕਾਫੀ ਕਿੱਧਰ ਗਈ? ਤੁਹਾਡੀ ਕਾਫੀ ਦੀ ਵੇਟ ਕਰ ਰਹੇ ਹਾਂ।
ਉਹ ਮਿਕਸ ਕਰ ਰਿਹਾ।
ਠੀਕ, ਸੋਹਣਾ ਲੱਗ ਰਿਹਾ ਮਧੂ।
ਕਾਫੀ ਬਣਾਈ ਹੈ।
ਚੁੰਨੀ ਕਿਵੇਂ ਲਾਉਂਦੇ ਲੈਂਦੇ ਨੇ?
ਹਾਂ, ਇੱਦਾਂ ਹੀ ਸਾਈਡ ਤੇ ਹੀ। ਸਾਈਡ, ਸਿਰ ਤੇ ਨਹੀਂ ਲੈਣੀ, ਸਾਈਡ ਤੇ ਹੀ।
ਸਿਰ ਤੇ।
ਸਾਈਡ ਨਹੀਂ, ਉੱਚੀ ਤਾਂ ਨਹੀਂ ਹੈਗੀ, ਠੀਕ ਹੈ ਸਲਵਾਰ। ਠੀਕ ਹੈ, ਠੀਕ ਹੈ। ਹਾਂ ਹਾਂ।
ਗਗਨ ਨਾਲ ਹੀ ਕਰ ਲਓ ਯਾਰ, ਬਣੀ ਹੈ ਤੂੰ।
ਲੈ ਦਮੂ।
ਤੂੰ ਬਣਦੀ ਹੈ ਮੈਡਮ।
ਬਹੁਤ ਸੋਹਣਾ ਲੱਗ ਰਿਹਾ ਮਧੂ। ਤੂੰ ਇਹਦੇ ਮੂੰਹ ਤੇ ਚੱਕ ਕੇ ਮਾਰ ਦਮੂ ਬ੍ਰੈਡ।
ਮੈਂ ਚਟਨੀ।
ਕੱਲ ਵੈਸੇ ਉਹ ਕੀਤਾ ਤੇ ਅੱਜ ਮੀਂਹ ਦੇ ਚੱਕਰ ਚ ਕਹਿੰਦੇ ਵੀ ਅਸੀਂ ਚੀਜ਼ੀ ਖਾਣੀ ਜੀ। ਹਾਂਜੀ।
ਉਹ ਨਿਕੋਲਾ ਦੇ ਸਪੈਲਿੰਗ ਕੀ ਨੇ?
ਓ ਵਾਹ ਜੀ ਵਾਹ।
ਨਹੀਂ ਦੱਸੀ।
ਕੋਈ ਨਹੀਂ, ਦੱਸ ਦਿੰਦੀ ਹੈ, ਵੀਡੀਓ ਨਹੀਂ ਦੱਸਣਾ ਜ਼ਰੂਰੀ। ਹਾਂਜੀ।
ਬਹੁਤ ਘੈਂਟ ਨੇ।
ਮੈਨੂੰ ਮੰਮਾ ਨੇ ਫੋਨ ਕਰਕੇ ਕੁਝ ਵੀ ਨਹੀਂ ਦੱਸਿਆ ਤੇ ਸਮਾਨ ਮੈਂ ਜ਼ਿਆਦਾ ਬੰਦਿਆਂ ਦੇ ਹਿਸਾਬ ਨਾਲ ਲੈਣ ਤਾਂ।
ਚਲ ਕੋਈ ਨਾ, ਆਪਾਂ ਖਾਣੀ।
ਨਾ, ਉਹ ਤਾਂ ਤੁਸੀਂ ਤੇ ਖਾ ਲਓ ਫਿਰ, ਵਧੀਆ ਸਗੋਂ ਚੰਗੀ ਗੱਲ ਹੈ। ਤੇ ਦਮੂ ਨੇ ਸੂਟ ਪਾਇਆ ਤੇ ਨੀਤ ਨਾ ਉਹਨੂੰ ਗੱਲਾਂ ਹੀ ਕਰੀ ਜਾ ਰਿਹਾ ਵੀ ਐਂ ਲੱਗ ਰਹੀ ਹੈ ਤੂੰ, ਐਂ ਲੱਗ ਰਹੀ ਹੈ।
ਯਾਰ ਤੁਸੀਂ ਆ
ਸੋਹਣਾ ਤੇ ਲੱਗ ਰਿਹਾ ਹੈ।
ਤੈਨੂੰ ਕੀ ਹੋ ਰਿਹਾ ਹੈ?
ਨਹੀਂ, ਸੋਹਣਾ ਤੇ ਲੱਗ ਰਿਹਾ ਹੈ।
ਮੇਰੀ ਗੱਲ ਸੁਣੋ।
ਹਾਂ।
ਤੂੰ ਜਦੋਂ ਤੂੰ ਪੱਗ ਬੰਨ੍ਹਦਾ, ਮੈਂ ਤੈਨੂੰ ਕਦੇ ਕਿਹਾ?
ਹਾਂ।
ਹਾਂ।
ਤੂੰ ਕਹਿੰਦੀ ਆ ਵੀ ਆ
ਮੈਂ ਨਹੀਂ ਕਹਿੰਦੀ।
ਦੇਖੋ, ਪਿੰਕ ਸੂਟ, ਕਾਲਾ ਰੰਗ।
ਨਹੀਂ।
ਮਹਾ ਕਾਲਾ ਰੰਗ।
ਜਾਂ ਬਸ ਲਾਸਟ ਵਾਰੀ ਪਾ ਲਿਆ ਸੂਟ, ਇਸ ਤੋਂ ਬਾਅਦ ਨਹੀਂ ਪਾਉਂਦੀ।
ਹੋਰ।
ਤੂੰ ਤਾਂ ਕਿਤੇ ਬਹੁਤ, ਮੈਂ ਕਹਿੰਨੀ ਗੋਰਾ ਤੇ ਅੱਤ ਤੇ ਲਸ਼ਕੋਰੀਆਂ ਪੈਂਦੀਆਂ ਨੇ।
ਹਾਂ।
ਮੈਂ ਕਿਹੜਾ ਕਿਹਾ ਮੈਂ ਗੋਰਾ?
ਲੈ।
ਮੈਂ ਕਹਿਣਾ ਮੈਂ ਕਾਲਾ।
ਫਿਰ ਤੂੰ ਉਹਨੂੰ ਕਾਹਤੋਂ ਕਹਿ ਰਿਹਾ ਕਾਲੀ?
ਮੈਂ ਪਿੰਕ ਰੰਗ ਨਹੀਂ ਨਾ ਪਾਉਂਦਾ।
ਤੂੰ ਤਾਂ ਕਾਲੇ ਤੇ ਵੀ ਕਾਲੇ ਲੱਗਦਾ।
ਹਾਂ।
ਹਾਂ।
ਇਹ ਤੋਂ ਬਾਅਦ ਚਾਹ ਕੌਣ ਬਣਾਊਗਾ?
ਕਾਲਾ ਬੰਦਾ ਹੀ ਬਣਾਊਗਾ।
ਤੂੰ ਨਾ ਲਾ ਲਈ, ਤੂੰ ਨਾ।
ਪਰਨੀਤ ਹੋਰਾਂ ਨੂੰ ਮੈਂ ਨਾ ਐ ਕਹਿ ਰਹੀ ਹਾਂ ਵੀ ਮਹਿਕ ਦਾ ਬਰਥਡੇ ਹੈ ਅੱਜ। ਗਰਲਜ਼ ਵਿਡਸ ਕਰਕੇ ਕੁਝ ਆਈਡੀ ਹੈ, ਪਰ ਉਹਦੀ ਬੇਟੀ ਦਾ ਨਾਮ ਹੈਗਾ ਆ ਮਹਿਕਪ੍ਰੀਤ ਤੇ ਉਹਦਾ ਅੱਜ ਹੈਪੀ ਬਰਥਡੇ ਆ।
ਠੀਕ।
ਤੇ ਸਾਰੇ ਜਣੇ ਪਲੀਜ਼ ਉਹਨੂੰ ਜ਼ਰੂਰ ਵਿਸ਼ ਕਰਿਓ।
ਹੈਪੀ ਬਰਥਡੇ ਮਹਿਕਪ੍ਰੀਤ, ਤੇ ਤੁਸੀਂ ਸਾਨੂੰ ਕਮੈਂਟ ਕਰਕੇ ਦੱਸਿਓ ਤੁਸੀਂ ਕਿੰਨੇ ਸਾਲਾਂ ਦੇ ਹੋ ਗਏ, ਠੀਕ ਹੈ?
ਹਾਂ, ਇਹ ਨਹੀਂ ਪਤਾ ਹਨਾ ਕਿੰਨੇ ਸਾਲਾਂ ਦੇ ਹੋ ਗਏ।
ਹਾਂਜੀ ਫਤਿਹ, ਤੁਸੀਂ ਦੀਦੀ ਨੂੰ ਵਿਸ਼ ਕਰੋ। ਫਤਿਹ ਨੇ ਕੌਫੀ ਨਾਲ ਮੂੰਹ ਗੰਦਾ ਕੀਤਾ।
ਮਹਿਕ ਦੀਦੀ।
Very good.
Happy birthday ਮਹਿਕ, ਤੁਹਾਨੂੰ ਬਹੁਤ ਬਹੁਤ ਬਲੇਸਿੰਗ ਤੇ ਆਪਣਾ ਡੇ ਇੰਜੋਏ ਕਰਿਓ ਬਰਥਡੇ ਵਾਲਾ ਤੇ ਖੁਸ਼ ਰਹੋ ਹਮੇਸ਼ਾ ਤੇ ਰੱਬ ਦੀ ਰਜ਼ਾ ਵਿੱਚ ਰਹੋ।
ਹਾਂ, ਵਾਹ ਵਾਹ ਵਾਹ, ਬਹੁਤ ਸੋਹਣੀ।
ਸਹੀ ਗੱਲ ਆ।
ਨਹੀਂ, ਸੱਚੀ ਬਹੁਤ ਸੋਹਣੀ ਗੱਲ ਕਹੀ ਦਮੂ।
ਮੈਂ ਵੀ ਅੰਮਾ, ਮੈਨੂੰ ਵੀ ਕਹੋ।
ਤੇ ਮਹਿਕ ਪੁੱਤ, ਫਤਿਹ ਕਹਿੰਦਾ ਮੈਨੂੰ ਵੀ ਕਹੋ। ਤੇ ਮਹਿਕ ਪੁੱਤ, ਮੇਰੇ ਵੱਲੋਂ ਵੀ, ਸਾਰੀ ਬਾਸੀ ਫੈਮਿਲੀ ਵੱਲੋਂ ਤੈਨੂੰ ਬਹੁਤ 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 ਮੁਬਾਰਕਾਂ ਬੇਟੇ ਬਰਥਡੇ ਦੀਆਂ।
ਮਾਸੀ, ਟੌਪਸ ਹੈਗੇ ਨੇ tops?
ਹੈਪੀ ਬਰਥਡੇ। ਹਾਂਜੀ, many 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 happy returns of the day.
ਪੀ ਲੈ।
ਆਪਣਾ ਡੇ ਵਧੀਆ ਸੈਲੀਬ੍ਰੇਟ ਕਰਿਓ ਤੇ ਜਰੂਰ ਦੱਸਿਓ ਤੁਸੀਂ ਕਿੰਨੇ ਸਾਲ ਦੇ ਹੋਗੇ ਤੇ ਸਾਡੇ ਵਾਸਤੇ ਕੇਕ ਵੀ ਜਰੂਰ ਭੇਜਿਓ, ਠੀਕ ਹੈ? ਅਸੀਂ ਵੇਟ ਕਰਾਂਗੇ ਪੁੱਤੂ।
ਠੀਕ ਹੈ।
Love you.
ਮੰਮਾ ਜੀ, ਲੀਨ ਟੌਪ ਦਾ ਹੁੰਦਾ, ਮੈਂ ਤਾਂ ਅੱਜ ਦੇਖਿਆ।
ਹਾਂਜੀ, ਇੱਕ ਮਿੰਟ। ਹਾਂਜੀ,
ਯਾਰ, ਆ ਸੂਟ ਨਾਲ ਚੱਲਣਗੇ ਨਹੀਂ ਨਾ ਆਹ ਟੌਪਸ।
ਕੀ ਨਹੀਂ ਚੱਲਣਗੇ? ਤੂੰ ਜਾਣਾ ਕਿੱਥੇ ਤਿਆਰ ਹੋ ਕੇ?
ਯਾਰ, ਮੈਂ ਫੋਟੋਆਂ ਖਿੱਚਣੀਆਂ ਨੇ।
ਉਹ ਮੈਂ ਇੱਥੋਂ ਉਹ ਮੈਂ ਇੱਕ ਵਾਰੀ ਮੰਮਾ ਸੰਗਰੂਰ ਨੇ ਕਿੱਡਾ ਵੱਡਾ ਮੈਂ ਕੋ।
ਹਾਏ ਰੱਬਾ, ਪਾਲਾ ਆ ਪਾਲਾ ਕੋਈ ਵੀ ਚੱਕ। ਤੁਸੀਂ ਤਾਂ ਮੂੰਹ ਹੀ ਫਤਿਹ ਸਾਰਾ ਕੌਫੀ ਲਾਈ ਪਈ ਹੈ। ਕੌਫੀ ਪੀਤੀ ਕਿ ਕੀ ਲੜੇ ਹੋ ਕੌਫੀ ਦੇ ਨਾਲ?
ਲੈ ਲੈ।
ਹੈਂ ਫਤਿਹ?
ਆ ਠੀਕ ਰਹਿਣਗੇ?
ਕਿਹੜੇ? ਜਿਹੜੇ ਮੈਚ ਕਰਦੇ ਨੇ ਚੱਕ ਕੇ ਤੇ ਪਾ ਲੈ।
ਸੋਨੇ ਦੇ ਨੇ।
ਹਾਂ, ਸੋਨੇ ਦੇ ਨੇ। ਫਤਿਹ, ਪੈਰ ਨੀਚੇ ਕਰ ਆਪਣੇ। ਦਮੂ ਨੇ ਹੁਣ ਸੂਟ ਪਾਇਆ ਨੀ, ਦਮੂ ਨੂੰ ਕੀ ਸਦਾ ਹੋਇਆ ਹੋਇਆ ਹੈ ਕਿ ਮੈਂ ਕਹਿੰਦੀ ਫੋਟੋ ਖਿੱਚਣੀਆਂ ਨੇ ਤੇ ਮੈਂ ਏਅਰਿੰਗਸ ਵੀ ਪਾਣੇ।
ਯਾਰ, ਸੂਟ ਨਹੀਂ ਚੱਕਿਆ ਜਾ ਰਿਹਾ ਮੇਰੇ ਤੋਂ ਮਾਸੀ।
ਕਿੰਨਾ ਚਾਅ ਹੁੰਦਾ ਬੱਚਿਆਂ ਨੂੰ, ਦੇਖ ਲੈ।
ਤੁਸੀਂ ਫੋਨ ਦੋਗੇ ਮੈਨੂੰ ਆਪਣਾ?
ਅੱਛਾ, ਕਿਹੜੀ ਖੁਸ਼ੀ 'ਚ ਜੇ ਮੈਂ ਨਾ ਦੇਵਾਂ?
ਉਹ ਯਾਰ ਪਹਿਲਾਂ ਹੀ ਭੱਜ ਲੈਂਦਾ।
ਹੈਂ?
ਆ ਮੈਂ ਫਿਰ ਮੇਰਾ ਦਿਲ ਟੁੱਟ ਜੂ।
ਤੇ ਕੋਈ ਨੀ, ਦਿਲ ਦਾ ਕੀ, ਅੱਜ ਕੱਲ ਦਿਲ ਮਿੰਟਾਂ 'ਚ ਟੁੱਟ ਜਾਂਦਾ।
ਉਹ ਯਾਰ
ਟੁੱਟ ਲੈਣ ਦੀ ਕਿੱਡੀ ਗੱਲ ਹੈ।
ਸ਼ੱਕ ਰਗੜਦੇ।
ਲੈ, ਕਿੱਥੇ ਸੂਟ, ਕਿੱਥੇ ਬਾਲੀਆਂ, ਕੋਈ ਹੈਗਾ ਕੋਈ ਮੈਚਿੰਗ ਨਾਲ ਕੋਈ ਹੈਗੀ ਹੈ? ਦੇਖੋ ਦਮੂ ਦੇ ਕੰਮ ਦੇਖੋ।
ਯਾਰ ਨਹੀਂ, ਆ ਨਹੀਂ ਮਾਸੀ, ਕੋਈ ਹੋਰ ਦੋ, ਪਿੰਕ ਜਾਂ ਵਾਈਟ ਵਾਈਟ ਕਲਰ ਦੇ।
ਅਦਾਂ ਹੀ ਮਾੜਾ ਜਿਹਾ ਵੀਰੇ, ਉਹਨੂੰ ਏਅਰਿੰਗ ਕੱਢ ਕੇ ਜਰਾ ਪਵਾਈ ਇਹਨੂੰ ਝੁਮਕੇ ਜਰਾ।
ਆ ਸੀ ਆ ਸੀ।
ਬਸ ਕਰੇ।
ਹਾਂ, ਪਵਾਈ ਇਹਨੂੰ ਜਰਾ ਝੁਮਕੇ। ਦੇਖੋ ਦੇਖੋ ਕੀ ਨੂੰ।
ਯਾਰ ਮਾਸੀ, ਇੱਕ ਨਾ ਛੋਟੇ ਜਿਹੇ ਸੀਗੇ।
ਮੰਮਾ, ਮੰਮਾ, ਬੇਬੀ ਡੋਲ ਮਸੋਨੇ ਦੀ ਆ ਬੇਬੀ ਡੋਲ ਮਸੋਨੇ ਦੀ ਬੇਬੀ ਡੋਲ ਮਸੋਨੇ ਦੀ।
ਇਹ ਵੀ ਅੱਜ ਬੇਬੀ ਡੋਲ ਬਣੀ ਤੇ ਜੂੜੀ ਦੇਖ ਲਓ ਇਹਦੇ ਪਿੱਛੇ ਕੀਤੀ ਹੋਈ ਜਿਹੜੀ।
ਯਾਰ, ਮੈਂ ਵਾਲ ਖੋਲਣੇ ਨੇ।
ਮਜ਼ਾਕ ਹੀ ਕਰੀ ਜਾ ਰਿਹਾ ਦਮੂ ਨੂੰ, ਤੂੰ ਐ ਲੱਗ ਰਹੀ ਹੈ, ਤੂੰ ਐ ਲੱਗ ਰਹੀ ਹੈ। ਜੇ ਵਿਚਾਰੀ ਨੂੰ ਸੂਟ ਸੋਹਣਾ ਤਾਂ ਲੱਗ ਰਿਹਾ ਸੂਟ।
ਕੀ ਯਾਰ, ਨਿੱਕਰ ਨਹੀਂ ਰਹੇ।
ਕਿੰਨੀ ਘੈਂਟ ਲੱਗ ਰਹੀ ਹੈ।
ਹੋਰ ਕਿੰਨੀ ਘੈਂਟ ਲੱਗ ਰਹੀ ਤੇ ਲੈ ਫਤਿਹ ਕਹਿੰਦਾ ਕਿੰਨੀ ਘੈਂਟ ਲੱਗ ਰਹੀ ਹੈ।
ਚੱਲ ਤੂੰ ਪੰਪ ਦਿੰਨਾ ਮੈਨੂੰ।
ਲੈਣਾ।
ਇਹ ਵੀ ਪੰਗਾ ਹੀ, ਦੁਨੀਆ ਸਹੀ ਕਹਿੰਦੇ ਕਿਸੇ ਪਾਸੇ ਨੀ ਟਿਕਦੀ ਹੈਗੀ। ਜੇ ਪਰਨੀਤ ਨੇ ਮਾੜਾ ਕਿਹਾ ਫਿਰ ਵੀ ਕਹਿੰਦੀ, ਜੇ ਫਤਿਹ ਨੇ ਕਿਹਾ ਘੈਂਟ ਲੱਗ ਰਹੀ, ਕਹਿੰਦੀ ਤੂੰ ਮੈਨੂੰ ਪੰਪ ਦੇ ਰਿਹਾ।
ਉਹ ਨੰਬਰ ਲੈਂਦਾ ਉਹਨੇ ਲੈਪਟਾਪ ਲੈਣਾ ਮੇਰਾ।
ਸਮਾਨ ਕਾਹਤੋਂ ਸੁੱਟਣ ਲੱਗੀ ਹੋਈ ਐ?
ਯਾਰ, ਬਾਜ ਥੱਲੋਂ ਡਿੱਗ ਰਹੇ ਨੇ ਇੱਥੋਂ ਮੋਰੀਆਂ ਚੋਂ।
ਅੱਛਾ,
ਆਹ ਠੀਕ ਲੱਗਣਗੇ ਨਾ?
ਹਾਂ, ਆ ਠੀਕ ਲੱਗਣਗੇ।
ਹਾਂ, ਇਹ ਠੀਕ ਲੱਗਣਗੇ, ਇਹ ਵਾਲਾ।
ਮੰਮਾ, ਤੁਹਾਡੇ ਨੇ ਨਾਲੇ।
ਦਮੂ ਤਿਆਰ ਹੁੰਦੀ ਨਾ ਫਿਰ ਤੁਹਾਨੂੰ ਦਿਖਾਣੇ ਆ ਕੀ ਬਣੀ ਆ ਇਹ ਤਿਆਰ ਹੋ ਕੇ।
ਇੱਕ ਆਹ ਦੇਖਿਓ।
ਹਾਂ, ਇਹ ਵਾਲਾ ਦਮੂ ਮੈਚਿੰਗ ਹੋ ਜੂਗੀ ਇਹਦੇ ਨਾਲ ਬਲੂ ਦੀ ਤੇ ਉਹਦੀ।
ਮੰਮਾ ਜੀ, ਮੰਮਾ,
ਲੱਗਦੇ ਕਾਲਾ ਟਿੱਕਾ ਲਾ ਤਾ।
ਤੋਬਾ ਤੋਬਾ, ਕਾਲਾ ਲੱਗ
ਜੋਗਣ ਬਣ ਗਈ ਦਮੂ, ਜੋਗਣ,
ਜੋਬਨ।
ਜੋ ਜੋ
ਜੋਗੀਆਂ ਵਾਲੇ ਟੋਪਸ ਪਾ ਰੱਖੇ ਦਮਨ ਨੇ।
ਆਓ ਜੋਗੀ।
ਉਹ ਕਿਵੇਂ ਸੀਗਾ ਗਾਣਾ?
ਮਰ ਜਾਣੀ ਪਾਉਂਦੀ ਭੰਗੜਾ
ਲੈ।
ਦੇਸੀ ਬੀਟ ਤੇ।
ਅੰਗਰੇਜ਼ੀ ਬੀਟ ਤੇ।
ਅੱਛਾ, ਜਿਹੜਾ ਥੋੜਾ ਬਹੁਤਾ ਕੰਮ ਰਹਿ ਗਿਆ ਕਰ ਕੀਤਾ ਅੱਜ ਕਿ ਨਹੀਂ ਕੀਤਾ?
ਮੈਂ
ਦਮੂ, ਐ ਕਰ, ਚੱਲ ਫਟਾਫਟ ਵਲੌਗ the and ਕਰ ਹੁਣ, ਰੈਡੀ ਤੇ ਤੂੰ ਹੋਈ ਹੋਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੱਲ ਮਿਲਦੇ ਹਾਂ ਅਗਲੇ ਵਲੌਗ 'ਚ, ਤਦ ਤੱਕ ਲਈ ਬਾਏ ਬਾਏ।
ਇਦਾਂ ਕਰਦੇ ਹੁੰਦੇ ਐਂਡ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ ਧੰਨਵਾਦ ਸਾਡਾ ਸਾਰਾ ਵਲੌਗ ਦੇਖਣ ਲਈ। ਤੇ ਜੇ ਤੁਹਾਨੂੰ ਵਲੌਗ ਪਸੰਦ ਆਇਆ ਤਾਂ ਵਲੌਗ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਤੇ ਵੱਧ ਤੋਂ ਵੱਧ ਸਾਡੇ ਚੈਨਲ ਨੂੰ ਪਿਆਰ ਦਿਓ। ਤੇ ਮਿਲਦੇ ਆਪਾਂ ਤੁਹਾਨੂੰ ਨੈਕਸਟ ਵਲੌਗ 'ਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ।